ਅੰਦਰ ਬਾਈ ਸਪੈਸ਼ਲ ਏਸੀ ਲੱਗਿਆ, ਦੇਖ ਲਓ।
ਲੱਖ ਰੁਪਏ ਤਾਂ ਹੀ ਬੱਚਾ ਜਾ ਵੜਦਾ ਜੀ।
ਲੱਖ ਰੁਪਏ ਤੱਕ ਬੱਚਾ ਜਾ ਵੜਦਾ।
ਹਾਂਜੀ ਹਾਂਜੀ।
ਤਾਂ ਬਾਈ ਆਪਦੇ ਘਰੇ ਫਾਰਮ ਵਾਂਗੂ ਜਿਹੜਾ ਸਿਸਟਮ ਤਿਆਰ ਕੀਤਾ ਹੋਇਆ, ਜਿਵੇਂ ਖੇਤ ਆਪਾਂ ਵੇਖ ਲੈਂਦੇ ਹਾਂ ਨਾ, ਖੇਤ ਫਾਰਮ ਬਣਾਇਆ, ਪਰ ਬਾਈ ਨੇ ਘਰ ਦੇ ਵਿੱਚ ਹੀ ਇੱਕ ਥੋੜਾ ਜਿਹਾ ਜਿਹੜਾ ਜਗ੍ਹਾ ਲੈ ਕੇ ਹਨਾ ਅੱਡ, ਉਹਦੇ ਵਾਸਤੇ ਤੁਸੀਂ ਪਿੱਛੇ ਮੇਰੇ ਦੇਖ ਸਕਦੇ ਹੋ ਫਾਰਮ ਵਾਂਗੂ ਤਿਆਰ ਕਰ ਲਿਆ, ਇੱਕ ਰੂਮ ਤਿਆਰ ਕੀਤਾ, ਬਹੁਤ ਵਧੀਆ ਰੂਮ ਤਿਆਰ ਕੀਤਾ। ਇਹ ਵੀ ਦੱਸਾਂਗੇ ਕਿਵੇਂ ਤਿਆਰ ਕੀਤਾ, ਕਿਸ ਚੀਜ਼ ਦਾ ਤਿਆਰ ਕੀਤਾ। ਤੇ ਬਾਈ ਆਪਣੇ ਨਾਲ ਹੈਗਾ ਬਾਈ ਜਗਮੀਤ ਸਿੰਘ ਬਰਾੜ। ਬਾਈ ਆਪਾਂ ਖੜੇ ਆ ਪਿੰਡ ਸਾਦਕ ਦੇ ਵਿੱਚ। ਤੇ ਬਾਈ ਕੀ ਹਾਲ ਆ ਬਾਈ?
ਵਧੀਆ ਜੀ ਬਾਈ, ਠੀਕ ਠਾਕ ਜੀ।
ਤੇ ਬਾਈ ਸਾਰਿਆਂ ਤੋਂ ਪਹਿਲਾਂ ਤਾਂ ਜਿਹੜੇ ਆਹ ਜਾਨਵਰ ਆ ਮੈਂ ਵੇਖੂੰਗਾ ਬਹੁਤ ਪਿਆਰ ਕਰ ਰਹੇ ਹਨਾ, ਤੁਹਾਨੂੰ ਵੇਖਿਆ ਇੱਥੇ ਵੀ, ਮੈਂ ਹੁਣ ਪਿੱਛੇ ਵੀ ਹਨਾ, ਇੰਨਾ ਮੋਹ ਕਰਦੇ ਆ ਬਾਈ।
ਹਾਂਜੀ ਹਾਂਜੀ ਬਾਈ।
ਇਹ ਕਿਵੇਂ ਬਾਈ ਪਹਿਲਾਂ ਲਿਆਂਦਾ ਕਿੱਥੋਂ ਆ, ਬਰੀਡ ਕਿਹੜੀ ਆ, ਪਹਿਲਾਂ ਤਾਂ ਇਹਨਾਂ ਤੇ ਗੱਲ ਕਰ ਲਈਏ ਆਪਾਂ ਬਾਈ।
ਵੀਰੇ ਇਹ ਇੰਪੋਰਟ ਦੇ ਹੀ ਆ, ਇਹਨਾਂ ਦੇ ਮਦਰ ਫਾਦਰ ਵੀ ਇੰਪੋਰਟ। ਉਹ ਮੇਰੇ ਕੋਲੇ ਨਾ ਜੀ ਸਾਰੇ ਇਹਨਾਂ ਦੇ ਕਾਗਜ਼ ਪਏ ਆ।
ਠੀਕ ਹੈ,
ਹਾਂਜੀ, ਉਹਦੇ ਤੇ ਸਾਰਾ ਇਹਦਾ ਡੀ ਐਨ ਏ ਵਗੈਰਾ ਜਾਂ ਕੋਈ ਵੀ ਚਿੱਪ ਆ, ਸਭ ਕੁਝ ਇਹਦੇ ਨਾਲ ਆਇਆ ਜੀ।
ਸਾਰਾ ਕੁਝ ਨਾਲ ਆਇਆ।
ਹਾਂਜੀ ਹਾਂਜੀ।
ਠੀਕ ਹੈ, ਪ੍ਰੋਪਰ ਜਿਹੜੇ ਕਾਗਜ਼ ਹੈਗੇ ਆ।
ਹਾਂਜੀ, ਪ੍ਰੋਪਰ ਕਾਗਜ਼ ਹੈ।
ਤੇ ਇਹ ਟੈਂਗੋ ਤੋਂ, ਟੈਂਗੋ ਤੋਂ ਮੇਟ ਆ ਇਹ।
ਇਹ ਟੈਂਗੋ ਤੋਂ ਮੇਟ ਆ। ਹਾਂਜੀ ਹਾਂਜੀ। ਹਾਂਜੀ, ਜਰਮਨੀ ਵੀ ਏ ਵਨ ਕੁੱਤਾ ਜੀ ਲੱਗ ਲੱਗਦਾ ਸ਼ੋਆਂ 'ਚ, ਆਪਣੇ ਇੰਡੀਆ 'ਚ ਵੀ, ਬਾਹਰ ਵੀ ਲੱਗਾ ਹੋਇਆ।
ਠੀਕ ਆ, ਸ਼ੋਆਂ 'ਚ ਟੌਪ ਤੇ ਆ, ਜਾਣੀ ਕਿ ਇਹ ਟੌਪ ਤੇ ਆ।
ਹਾਂਜੀ, ਟੌਪ ਤੇ ਹੈ ਜੀ। ਹਾਂਜੀ
ਠੀਕ ਆ। ਤਾਂ ਬਾਈ ਇਹਦਾ ਜੇ ਆਪਾਂ ਦੇਖੀਏ ਤਾਂ ਕੁਆਲਿਟੀ ਤਾਂ ਕੋਈ ਮੈਨੂੰ ਦੋ ਰਾਏ ਨਹੀਂ ਹਨਾ ਵੀ ਜਮਾਂ ਐਂਡ ਹੀ ਕਹਿ ਸਕਦੇ, ਐਂਡਲੈਸ ਹੀ ਹੈ ਜਮਾਂ ਬਾਈ, ਕਿਉਂਕਿ ਉੱਪਰੋਂ ਦਰਸ਼ਕੋ ਤੁਸੀਂ ਰੰਗ ਦੇਖ ਲਓ ਹਨਾ, ਜਿਹੜਾ ਤੁਸੀਂ ਡਬਲ ਕੋਟ ਚ ਆ ਗਿਆ ਹਨਾ ਬਾਈ ਇਹ ਪਿਓਰ।
ਹਾਂਜੀ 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 ਬਾਈ।
ਤੇ ਬਾਈ ਹੁਣ ਤੁਸੀਂ ਇਹ ਆਪਣੇ ਕੋਲ ਮੇਲ ਤੇ ਫੀਮੇਲ ਦੋ ਆ ਬਾਈ,
ਹਾਂਜੀ ਹਾਂਜੀ, ਮੇਲ ਆ ਜੀ ਤੇ ਫੀਮੇਲ।
ਤੇ ਇਹ ਫੀਮੇਲ ਆ। ਅੱਛਾ, ਇਹ ਤੁਸੀਂ ਉਹ ਤੋਂ ਟੈਂਗੋ ਤੋਂ ਕਰਵਾਇਆ ਵਾ।
ਹਾਂਜੀ ਹਾਂਜੀ। ਹਾਂਜੀ, ਟੈਂਗੋ ਤੋਂ ਮੀਟਿੰਗ ਹੋਈ।
ਠੀਕ ਆ। ਤੇ ਇਹ ਸੂਣ ਵਾਲੀ ਆ ਹੁਣ ਬਾਈ?
ਹਾਂਜੀ, ਰਹਿ ਗਏ ਇਹਦੇ ਕੁਛ ਪੰਦਰਾਂ ਕੁ ਦਿਨ ਰਹਿ ਗਏ ਜੀ।
ਪੰਦਰਾਂ ਦਿਨ ਰਹਿ ਗਏ।
ਹਾਂਜੀ
ਤੇ ਫਿਰ ਬਾਈ ਜਾਨਵਰ ਬੱਚੇ ਆ ਜਿਹੜੇ ਸੇਲ ਕਰ ਦਿੰਦੇ ਆ?
ਹਾਂਜੀ, ਸੇਲ ਹੋ ਜਾਂਦੇ ਜੀ, ਵੇਚ ਦਿੰਦੇ ਜੀ।
ਠੀਕ ਹੈ ਜੀ, ਵੇਚ ਦਿੰਦੇ ਆ। ਠੀਕ ਹੈ। ਤੇ ਬਾਈ
ਇਦੋਂ ਪਹਿਲਾਂ ਹੀ ਬੁਕਿੰਗ ਹੋ ਜਾਂਦੀ ਹੈ, ਸੂਣ ਤੋਂ ਪਹਿਲਾਂ ਹੀ।
ਅੱਛਾ, ਸੂਣ ਤੋਂ ਪਹਿਲਾਂ ਹੀ ਬੁਕਿੰਗ ਹੋ ਜਾਂਦੀ ਹੈ।
ਹਾਂਜੀ ਹਾਂਜੀ ਬਾਈ।
ਕੀ ਬਾਈ ਜੇ ਮੈਂ ਪੁੱਛ ਸਕਦਾ ਵੀ ਰੇਟ ਦੱਸ ਸਕਦੇ ਦਰਸ਼ਕਾਂ ਨੂੰ ਕਿ
ਰੇਟ ਬਈ ਮੰਨ ਕੇ ਚੱਲੋ ਵੀ ਲੱਖ ਰੁਪਏ ਤਾਂ ਹੀ ਬੱਚਾ ਜਾ ਵੜਦਾ ਜੀ।
ਲੱਖ ਰੁਪਏ ਤੱਕ ਬੱਚਾ ਜਾ ਵੜਦਾ?
ਹਾਂਜੀ ਹਾਂਜੀ, ਕਿਉਂਕਿ ਸ਼ੋਅ ਕੁਆਲਿਟੀ ਹੈ ਜੀ।
ਕਹਿ ਰਿਹਾ ਸ਼ੋਅ ਕੁਆਲਿਟੀ ਆ।
ਹਾਂਜੀ
ਪਹਿਲਾਂ ਹੀ ਜਾਣੀ ਕਿ ਤੁਸੀਂ ਕਹਿੰਦੇ ਬੁੱਕ ਆ। ਤੇ ਦਰਸ਼ਕੋ ਇੱਧਰ ਦਿਖਾ ਦਿਓ ਆ ਕੇ, ਇਹ ਵੀ ਨਹੀਂ ਗੱਲ ਬਾਈ, ਸਪੈਸ਼ਲ ਏਸੀ ਲੱਗਿਆ ਵਾ ਅੰਦਰ, ਅੰਦਰ ਬਾਈ ਸਪੈਸ਼ਲ ਏਸੀ ਲੱਗਿਆ, ਦੇਖ ਲਓ, ਦਿਖਾ ਦਿਓ ਮੈਨੂੰ। ਤੇ ਬਾਈ ਇਹ ਫਿਰ ਜਿਹੜਾ ਇੱਕ ਜਿਹੜਾ ਤੁਸੀਂ ਇੱਕ ਹਟ ਕੇ ਆਪਾਂ ਥੋੜੀ ਜਿਹੀ ਗੱਲ ਕਰ ਲਈਏ, ਜਿਹੜਾ ਇਹ ਹੁਣ ਤੁਸੀਂ ਆਹ ਝੌਂਪੜੀ ਨੂਮਾ ਤਿਆਰ ਕੀਤਾ ਇੱਕ ਰੂਮ ਹਨਾ ਘਰ ਦੇ ਵਿੱਚ, ਚਲੋ ਆਪਣਾ ਕੋਠੀ ਇੱਧਰ ਆ ਗਈ ਹੈ ਨਾ, ਇਹ ਬਾਈ ਸਪੈਸ਼ਲ ਇਹਨਾਂ ਵਾਸਤੇ ਕੀਤਾ ਕਿ ਇਹ ਆਪਦੇ ਵਾਸਤੇ ਪਹਿਲਾਂ ਕੀਤਾ ਤਿਆਰ, ਕੀ ਸਿਸਟਮ ਹੈ ਬਾਈ?
ਹਾਂਜੀ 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 ਬਾਈ ਸਾਰਾ ਕੁਝ ਵਿੱਚ ਹੀ ਹੈ ਜੀ, ਇਹ ਵੀ ਆਪਣੇ ਘਰ ਦੇ ਜੀ ਹੈ ਜੀ।
ਇਹ ਵੀ ਘਰ ਦੇ ਜੀ ਆ। ਠੀਕ ਹੈ, ਮੈਂ ਦੇਖ ਰਿਹਾ ਇਹ ਵੀ ਨਾਲ ਹੀ ਬੈਠੇ ਸੀਗੇ।
ਹਾਂਜੀ ਹਾਂਜੀ ਬਾਈ।
ਤੇ ਇੱਕ ਸਿਆਣੇ ਬਾਈ ਇੰਨੇ ਕੁ ਹਨਾ, ਇਹ ਜਮਾਂ ਹੁਣ ਮੈਂ ਫਿਰਦਾ ਜਿਵੇਂ ਐ ਤੁਹਾਡੇ ਨਾਲ ਆ,
ਹਾਂਜੀ ਹਾਂਜੀ, ਇਕੱਲੇ ਆਉਂਗੇ ਬਾਈ ਫੇਰ ਉਹ ਔਖਾ। ਹਾਂਜੀ ਹਾਂਜੀ ਹਾਂਜੀ
ਫੇਰ ਔਖਾ ਉਹ ਨਹੀਂ ਹੁਣ ਇਹਨੂੰ ਪਤਾ ਵੀ ਬੰਦਾ ਨਾਲ ਆ ਮਾਲਕ।
ਹਾਂਜੀ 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 ਹਾਂਜੀ
ਠੀਕ ਆ। ਤੇ ਇਹ ਬਾਈ ਜਿਹੜੀ ਇਹ ਝੌਂਪੜੀ ਨੂੰ ਮੈਂ ਤਿਆਰ ਕੀਤਾ, ਇਹ ਬਾਂਸ ਦੀ ਹੈ ਬਾਈ,
ਹਾਂਜੀ, ਬਾਂਸ ਆ ਜੀ ਵਿੱਚ ਇਹਦੇ, ਉਹ ਭਰਦੇ ਆ ਆਪਣਾ ਥਰਮਾਕੋਲ ਭਰਦੇ ਆ ਜੀ।
ਵਿੱਚ ਥਰਮਲ ਕੋਲੋਂ ਭਰਦੇ ਆ।
ਹਾਂਜੀ, ਵੀ ਇਹ ਹੀਟ ਹੂਟ ਨਾ ਆਵੇ ਅੰਦਰ।
ਓਕੇ, ਠੀਕ ਆ।
ਹਾਂਜੀ
ਇਹ ਬਾਈ ਕਿਵੇਂ ਸੋਚਿਆ ਬਾਈ? ਊਂ ਤਾਂ ਹੁਣ ਜੇ ਆਪਾਂ ਕਮਰਾ ਵੀ ਤਿਆਰ ਕਰ ਲੈਂਦੇ ਹਾਂ, ਆਮ ਤਾਂ ਆਪਾਂ ਇੱਟਾਂ ਦਾ ਵੀ ਬਣਾ ਸਕਦੇ ਜੇ ਬਣਾਉਣਾ ਹੋਵੇ ਤਾਂ ਹਨਾ, ਵੀ ਬਣਾਉਂਦੇ ਆਪਾਂ ਕਹਿੰਦਾ ਫਾਰਮ, ਜਿਵੇਂ ਹੁਣ ਤੁਸੀਂ ਇੱਧਰ ਤੁਹਾਡਾ ਘਰ ਦੇ ਨਾਲ ਹੀ ਥਾਂ ਇਹ ਹੋਰ ਪਈ ਆ ਦਰਸ਼ਕੋ, ਇੱਧਰ ਮੈਂ ਦਿਖਾ ਦਿੰਦਾ, ਇੱਧਰ ਬਾਈ ਲਸਣ ਵਗੈਰਾ ਹਨਾ ਬਾਈ, ਗੰਡੇ ਗੁੰਡੇ ਤੇ ਟਮਾਟਰ, ਇਹ ਬਾਈ ਆਰਗੈਨਿਕ ਹੀ ਲਾਉਂਦੇ ਤੁਸੀਂ ਦੱਸ ਰਹੇ ਸੀ ਕੈਮਰਾ, ਸਾਰਾ ਆਰਗੈਨਿਕ ਆ।
ਹਾਂਜੀ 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 ਬਾਈ। ਹਾਂਜੀ ਹਾਂਜੀ, ਸਭ ਸਭ ਆਰਗੈਨਿਕ ਹੈ ਬਾਈ।
ਠੀਕ ਆ।
ਹਾਂਜੀ ਹਾਂਜੀ ਬਾਈ।
ਤੇ ਬਾਈ ਇਹ ਇੱਟਾਂ ਦੀ ਵੀ ਬਣਾ ਸਕਦੇ, ਫਿਰ ਇਹ ਬਾਂਸ ਦਾ ਹੀ ਕਿਉਂ ਤਿਆਰ ਕੀਤਾ ਬਾਈ?
ਵਾਂਸ ਦਾ ਬਸ ਬਈ ਆਏ ਆ ਜੀ, ਕੁਝ ਅਲੱਗ ਕਰਨ ਦਾ ਸੀਗਾ ਹਨਾ, ਨਾਲੇ ਆਏ ਆ ਵੀ ਆਪਣੇ ਐਟਮੋਸਫੀਅਰ ਜਿਵੇਂ ਜਿਵੇਂ ਦਾ ਰਹਿੰਦਾ ਉਵੇਂ ਦਾ।
ਹੂੰ, ਹੂੰ ਹੂੰ
ਮੰਨ ਲਓ ਅੰਦਰੋਂ ਹੁਣ ਗਰਮੀ ਆ, ਅੰਦਰੋਂ ਇਹਨੇ ਠੰਡਾ ਰਹਿਣਾ ਜੀ।
ਹੂੰ ਅੱਛਾ, ਗਰਮੀਆਂ 'ਚ ਜੇ ਏਸੀ ਨਹੀਂ ਵੀ ਲਾਉਂਦੇ ਆਪਾਂ ਤਾਂ ਵੈਸੇ ਫਿਰ ਵੀ ਠੰਡਾ ਰਹਿੰਦਾ, ਤੇ ਜਿਹੜਾ ਸਰਦੀਆਂ 'ਚ ਉਹ ਗਰਮ ਰਹੂਗਾ।
ਹਾਂਜੀ, ਫਿਰ ਵੀ ਠੰਡਾ ਰਹਿੰਦਾ ਜੀ। ਹਾਂ, ਸਰਦੀਆਂ 'ਚ ਗਰਮ ਰਹੂਗਾ।
ਠੀਕ ਆ। ਤੇ ਬਾਈ ਇਹ ਜ਼ਿਆਦਾ ਕੋਸਟਲੀ ਨਹੀਂ ਜ਼ਿਆਦਾ?
ਹਾਂਜੀ। ਨਹੀਂ, ਕੋਸਟਲੀ ਨਹੀਂ ਗਾ ਜੀ, ਬਰਾਬਰ ਜਿਹਾ ਹੀ ਪੈ ਜਾਂਦਾ ਜੀ, ਹੋ ਸਕਦਾ ਚਾਰ ਘੱਟ ਹੀ ਪੈਂਦਾ ਜੀ।
ਬਰਾਬਰ ਜਿਹੀ ਪੈ ਜਾਂਦਾ ਜੇ ਦੇਖੀਏ, ਘੱਟ ਹੀ ਪਵੇ ਉਦੋਂ।
ਹਾਂਜੀ
ਠੀਕ ਆ। ਤੇ ਜੇ ਇਹਦੀ ਗੱਲ ਕਰਕੇ ਬਾਈ, ਜਿਵੇਂ ਸਟਰਕਚਰ ਥੱਲੇ ਤੁਸੀਂ ਆ ਬਣਾਇਆ, ਥੜਾ ਬਣਾ ਲਿਆ ਹਨਾ ਬਾਈ, ਥੱਲੇ ਥੱਲੇ ਥੜਾ ਤੇ ਬਣਾ ਕੇ ਉੱਤੇ ਇਹਦੇ ਜਿਹੜੀ ਬਾਂਸ ਇਹ ਲਾਈ ਹੋਈ ਹੈ, ਇਹਦੇ 'ਚ ਕੋਈ ਪਿੱਲਰ ਵਗੈਰਾ ਵੀ ਹੈ ਕਿ ਸਿਰਫ ਅੰਦਰ ਲੱਕੜ ਕੋਈ ਲਾ ਕੇ ਇਹ?
ਹਾਂਜੀ ਹਾਂਜੀ ਬਾਈ। ਹਾਂਜੀ ਬਾਈ। ਨਹੀਂ, ਵਿੱਚ ਫਰੇਮ ਲਾ ਕੇ ਨਾ ਜੀ, ਤੇ ਫਰੇਮ ਦੇ ਉੱਤੇ ਫਿਰ ਆਹ ਲਾਉਂਦੇ ਆ ਜੀ, ਅੰਦਰ ਦੋ ਤਰਪਾਲ ਪੈਂਦੇ ਆ ਜੀ ਇੱਕ।
ਹੂੰ ਅੱਛਾ, ਇਹਦੇ ਅੰਦਰ ਦੋ ਤਰਪਾਲ ਆ ਤੇ ਥਰਮਲ ਕੋਲ ਆ ਗਈ।
ਹਾਂਜੀ ਹਾਂਜੀ, ਥਰਮਾਕੋਲ ਹੈ ਜੀ। ਹਾਂਜੀ
ਠੀਕ ਆ। ਤੇ ਇਹ ਬਾਈ ਕੋਈ ਮਜ਼ਬੂਤੀ ਪੂਰੀ ਆ, ਕੋਈ ਨੇਰ ਨੂਰ ਆਉਂਦਾ ਜਾਂ
ਹਾਂਜੀ, ਆਹ ਹਟੀਆਂ ਨੇਰੀਆਂ ਜੀ, ਤੇ ਕੋਈ ਕੋਈ ਹਾਂਜੀ ਹਾਂਜੀ, ਕੁਛ ਨਹੀਂ।
ਕੁਛ ਨਹੀਂ ਹੋਇਆ ਇਹਨੂੰ ਅਜੇ ਤੱਕ? ਲਓ ਵੀ ਦਰਸ਼ਕੋ, ਪੂਰਾ ਮਜ਼ਬੂਤ ਆ, ਇਹ ਗੱਲ ਨਹੀਂ ਗੀ ਵੀ ਹਨੇਰੀ ਆ ਗਈ ਤੇ ਹਵਾ ਆ ਗਈ ਹਨਾ ਬਾਈ ਇਹ ਉੱਡ ਜੂਗਾ।
ਹਾਂਜੀ ਹਾਂਜੀ, ਕੁਛ ਨਹੀਂ। ਹਾਂਜੀ,
ਕਈ ਦਰਸ਼ਕਾਂ ਦਾ ਸਵਾਲ ਹੁੰਦਾ ਸੀਗਾ ਵੀ ਇਹ ਕਾਮਯਾਬ ਨਹੀਂ ਹਨਾ ਬਾਈ, ਪਰ ਇਹ ਜਿਹੜਾ ਬਾਂਸ ਦਾ ਉਹ ਪੂਰਾ ਕਾਮਯਾਬ ਆ, ਕਾਨਿਆਂ ਦਾ ਹੈ ਨਹੀਂ ਹਨਾ ਬਾਈ ਕਾਮਯਾਬ, ਜਿਵੇਂ ਕਾਨਿਆਂ ਦਾ ਹੈ ਨਹੀਂਗਾ।
ਕਾਨਿਆਂ ਦਾ ਨਹੀਂ ਕਾਮਯਾਬ। ਹਾਂਜੀ ਹਾਂਜੀ ਹਾਂਜੀ
ਤੇ ਜਿਹੜਾ ਬਾਂਸ ਦਾ ਇਹ ਹੈਗਾ ਦਰਸ਼ਕੋ ਪੂਰਾ ਕਾਮਯਾਬ ਆ। ਤੇ ਸਾਦਕ ਆਪਾਂ ਖੜੇ ਆ, ਸਾਦਕ ਇਹ ਗੜ੍ਹ ਆ ਇਹਦਾ ਬਣਾਉਂਦੇ ਪਿਆ ਬਾਈ, ਨਾਲ ਹੀ ਆਪਣੇ ਬਾਂਸ ਦਾ ਕੰਮ ਹੀ ਆ।
ਹਾਂਜੀ, ਆਪਣੇ ਬਾਹਰ ਹੀ ਬੈਠੇ ਸਾਰੇ ਵਾਂਸ ਦਾ ਕੰਮ ਹੀ ਕਰਦੇ ਆ।
ਬਾਈ ਦੇ ਗਵਾਂਢ ਹੀ ਬੈਠੇ ਸਾਦਕ, ਤੁਸੀਂ ਆਉਂਗੇ ਰੋਡ ਤੇ ਜਿਹੜੇ ਸੱਜਣ ਆਏ ਉਹਨਾਂ ਨੇ ਦੇਖਿਆ ਵੀ ਆ। ਤੇ ਬਾਈ ਇਹ ਐਲੂਮੀਨੀਅਮ ਦੇ ਲਾਤੇ ਫਿਰ ਗੇਟ, ਇਹ ਐਲੂਮੀਨੀਅਮ ਦੇ ਆ।
ਹਾਂਜੀ, ਇਹ ਐਲੂਮੀਨੀਅਮ ਦੇ ਜੀ। ਹਾਂਜੀ ਹਾਂਜੀ
ਠੀਕ ਆ। ਤੇ ਆਜੋ ਦਰਸ਼ਕੋ, ਆਪਾਂ ਅੰਦਰ ਵੀ ਤੁਹਾਨੂੰ ਦਿਖਾ ਦਿੰਦੇ ਆ ਅੰਦਰੋਂ ਮਾਹੌਲ ਆ ਜਿਹੜਾ ਕਿਵੇਂ ਆ। ਲਾਈਟਿੰਗ ਆ ਜੂਗੀ ਅੰਦਰ ਹਨਾ। ਇਹ ਤੁਸੀਂ ਦੇਖ ਲਓ ਬਾਈ ਦਰਸ਼ਕੋ, ਆਹ ਦੇਖੋ ਇੱਧਰ ਜਿਹੜੇ ਇਹ ਨਾਲ ਝੂਮਰ ਟੈਪ ਲਾਏ ਹੋਏ ਆ, ਚਾਰ ਲਾਏ ਆ ਬਾਈ ਨੇ, ਪੱਖਾ ਵੀ ਲੱਗਿਆ ਤੇ ਏਸੀ ਵੀ ਚੱਲੀ ਜਾਂਦਾ, ਤੁਸੀਂ ਦੇਖ ਲਓ ਇੱਧਰ। ਤੇ ਜਿਹੜਾ ਥੱਲੇ ਹੀ ਬਾਈ ਨੇ ਇੱਧਰ ਬੈੱਡ ਟੈਪ ਜਿਹੜੇ ਦੋ ਗੱਦੇ ਸਿੱਟੇ ਹੋਏ ਆ ਵੱਡੇ, ਠੀਕ ਆ। ਤੇ ਇੱਥੇ ਬਾਈ ਆਪ ਵੀ ਬਾਈ ਕਹਿੰਦਾ ਮੈਂ ਆਰਾਮ ਕਰਦਾ, ਤੇ ਨਾਲ ਬਾਈ ਆਹ ਜਿਹੜੇ ਘਰ ਦੇ ਜੀ ਆ, ਮੈਂ ਜੀ ਕਹੂੰਗਾ ਬਾਈ ਬਾਈ ਵੀ, ਕਿਉਂਕਿ ਜਿਹੜਾ ਘਰ ਦੇ ਪਰਿਵਾਰ ਮੈਂਬਰਾਂ ਨੂੰ ਇਹਨਾਂ ਨੂੰ ਰੱਖਦਾ। ਤੇ ਆਹ ਤੁਸੀਂ ਦੇਖ ਲਓ ਇੱਥੇ ਇਹਨਾਂ ਨੇ ਬਹਿ ਜਾਣਾ ਹੁੰਦਾ। ਤੇ ਬਾਈ ਅੰਦਰ ਬੋਰਡ ਲੱਗ ਗਿਆ ਇਹਦੇ, ਕਿਉਂਕਿ ਬਾਂਸ ਆ ਬਾਈ ਕਹਿੰਦਾ ਕੋਈ ਮੱਛਰ ਵਗੈਰਾ ਜਾਂ ਕੋਈ ਕਰਲੀ ਵਗੈਰਾ ਅੰਦਰ ਬਾਂਸ ਦੇ ਵਿੱਚ ਫਸੇ ਨਾ ਹਨਾ ਅੰਦਰ, ਤੇ ਉਹਦਾ ਬੋਰਡ ਲਾਤਾ ਜਿਹੜਾ ਤੁਸੀਂ ਦੇਖ ਰਹੇ ਹੋ ਗ੍ਰੀਨ ਆ ਜਿਹੜਾ ਬੋਰਡ ਲੱਗਿਆ ਹੋਇਆ ਵਾ। ਤੇ ਬਹੁਤ ਵਧੀਆ ਬਾਈ ਇਹ ਇੱਕ ਸਸਤੇ 'ਚ ਤਿਆਰ ਹੋ ਜਾਂਦਾ ਇਹ, ਤੇ ਕਮਰਾ ਹੀ ਬਣ ਗਿਆ ਬਾਈ। ਤੇ ਆਪਾਂ ਬਾਕੀ ਬਾਈ ਨਾਲ ਗੱਲ ਕਰਦੇ ਆਂ ਬਾਈ, ਜੇ ਤੁਸੀਂ ਮੰਨ ਕੇ ਚਲੋ ਹੁਣ ਇਹ ਇੱਕ ਆ ਤੁਸੀਂ ਕਹਿ ਰਹੇ ਸੀ ਹੁਣ ਵਧਾਉਣਾ ਥੋੜਾ ਜਿਹਾ ਹਨਾ ਅੱਗੇ ਇੱਧਰ ਨੂੰ ਥਾਂ ਜਗ੍ਹਾ, ਚਲੋ ਆ ਪਾਰਕ ਟਾਈਪ ਵਧੀਆ ਬਣਿਆ ਬਾਈ, ਇੱਥੇ ਜੀ ਲੱਗਦਾਗਾ।
ਹਾਂਜੀ ਹਾਂਜੀ ਬਾਈ। ਹਾਂਜੀ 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 ਬਾਈ।
ਜੇ ਜਿਹੜਾ ਤੁਸੀਂ ਹੋਰ ਵਧਾਓਗੇ ਬਾਈ ਉਹ ਵੀ ਫਿਰ ਬਾਂਸ ਦਾ ਹੀ ਬਣਾਓਗੇ?
ਹਾਂਜੀ, ਬਾਂਸ ਦੇ ਬਣਾਵਾਂਗੇ ਬਾਈ।
ਅੱਛਾ, ਉਹ ਬਰਾਂਡਾ ਟਾਈਪ ਮੂਹਰੇ ਬਣ ਜਾਂਦਾ ਬਾਈ।
ਹਾਂਜੀ ਹਾਂਜੀ ਹਾਂਜੀ, ਉੱਤੇ ਜਿਵੇਂ ਸ਼ੈੱਡ ਟਾਈਪ ਹੁੰਦਾ ਜੀ, ਤੇ ਉੱਪਰ ਆਹੀ ਚੀਜ਼ ਲੱਗ ਜੂਗੀ, ਸ਼ੈੱਡ ਟਾਈਪ ਬਣ ਜੂਗਾ ਜੀ।
ਹੂੰ ਅੱਛਾ, ਇਹੀ ਚੀਜ਼ ਉੱਪਰ ਆ ਜਾਣੀ ਇਹਦੇ।
ਹਾਂਜੀ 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 ਹਾਂਜੀ।
ਠੀਕ ਆ, ਇਹ ਬਣ ਜਾਣਾ ਵਧੀਆ ਚੀਜ਼ ਆ। ਠੀਕ ਆ। ਤੇ ਠੀਕ ਆ ਦਰਸ਼ਕੋ, ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਤੇ ਬਾਈ ਆਪਾਂ ਇੱਕ ਵਾਰ ਫਿਰ ਕਹਿੰਦੇ ਹਾਂ, ਬਹੁਤ ਚੰਗੀ ਬਰੀਡ ਆ ਬਾਈ ਕੋਲੇ।
ਫਰਬੋ ਫਰਬੋ ਫਰਬੋ।
ਤੇ ਕੀ ਨਾਮ ਬਾਈ? ਫਰਬੋ। ਹਾਂ, ਤੇ ਵੇਖ ਲਓ ਬਾਈ ਇੰਨਾ ਆਖੇ ਲੱਗਦੇ ਆ, ਦੇਖ ਲਓ ਆਵਾਜ਼ ਮਾਰੀ ਬਾਈ ਨੇ ਤੇ ਉਹਦੇ ਬਾਈ ਕੋਲੇ ਆ ਗਏ। ਠੀਕ ਆ, ਇਹ ਆ ਬਾਈ ਵਾਕਈ ਘਰ ਦੇ ਜੀ ਆ, ਤੇ ਬਰੀਡ ਇੰਨੀ ਕੁ ਸਿਰਾ ਬਾਈ, ਤੁਸੀਂ ਆਪ ਹੀ ਦੇਖ ਲਓ, ਦੇਖ ਕੇ ਅੰਦਾਜ਼ਾ ਲਾ ਲਓਗੇ। ਤੇ ਲੱਖ ਲੱਖ ਤੱਕ ਬਾਈ ਜਿਹੜਾ ਕਹਿੰਦਾ ਬਾਈ ਜਾਨਵਰ, ਹਾਂ ਬਰੀਡਰ ਬੰਦਾ ਤਾਂ ਵੇਖ ਕੇ ਹੀ ਸਮਝ ਜਾਂਦਾ ਬਾਈ।
ਬਾਕੀ ਬਈ ਬਰੀਡਰ ਬੰਦਾ ਵੇਖ ਕੇ ਹੀ ਸਮਝੂਗਾ, ਵੀਡੀਓ ਤੋਂ ਵੇਖ ਕੇ।
ਤੇ ਲੱਖ ਲੱਖ ਰੁਪਈਆ ਬਾਈ ਕਹਿੰਦਾ ਮਾਮੂਲੀ ਗੱਲ ਆ ਬਾਈ, ਕਿਉਂਕਿ ਜਿਹੜੇ ਹੁਣ ਪਹਿਲਾਂ ਹੀ ਕਹਿੰਦਾ ਬਾਈ ਬੁੱਕ ਹੋ ਗਏ ਆ ਬੱਚੇ, ਅਜੇ ਦਸ ਪੰਦਰਾਂ ਦਿਨ ਬਾਈ ਕਹਿੰਦਾ ਰਹਿੰਦੇ ਆ ਨਾ ਬਾਈ, ਦਸ ਪੰਦਰਾਂ ਦਿਨ ਰਹਿੰਦੇ, ਪਰ ਬੁਕਿੰਗ ਆ ਜਿਹੜੀ ਉਹ ਪਹਿਲਾਂ ਹੀ ਸਟਾਰਟ ਹੋ ਗਈ ਆ।
ਹਾਂਜੀ ਹਾਂਜੀ ਹਾਂਜੀ, ਦਸ ਪੰਦਰਾਂ ਦਿਨ ਰਹਿੰਦੇ ਜੀ।
ਤੇ ਬਾਈ ਦਾ ਆਪਾਂ ਹੂੰ
ਟੈਂਗੋ ਆਈ ਆਪਣਾ ਵੀ ਏ ਵਨ ਕੁੱਤਾ ਬਹੁਤ ਚੰਗਾ, ਉਹਦੇ ਤੋਂ ਮੇਟ ਹੋਈ ਆ ਜੀ ਇਹ।
ਉਹਦੇ ਤੋਂ ਮੇਟ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਤੇ ਬਾਕੀ ਬਾਈ ਦਾ ਨੰਬਰ ਆਪਾਂ ਵੀਡੀਓ ਥੱਲੇ ਛੱਡਾਂਗੇ ਬਾਈ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੇ ਤੁਹਾਨੂੰ ਆਪਦਾ ਬੱਚਾ ਚਾਹੀਦਾ ਹਜੇ ਬਾਈ ਹਨਾ, ਇੱਕ ਦੋ ਬੱਚੇ ਜਿਹੜੇ ਵੀ ਰਹਿੰਦੇ ਬੁੱਕ ਕਰਵਾ ਸਕਦੇ ਹਨਾ ਬਾਈ।
ਹਾਂਜੀ ਹਾਂਜੀ, ਕੋਈ ਚੱਕਰ ਨਹੀਂ।
ਹਾਂ, ਤੇ ਠੀਕ ਹੈ ਦਰਸ਼ਕੋ, ਧੰਨਵਾਦ।